ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਆ ਤੁਸੀਂ ਸਾਰੇ ਜਾਣੇ ਜੀ ਠੀਕ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਜੀ ਖੁਸ਼ ਹੋਵੋਗੇ ਤੇ ਪ੍ਰਮਾਤਮਾ ਤੁਹਾਨੂੰ ਹਮੇਸ਼ਾ ਖੁਸ਼ ਰੱਖੇ, ਚੜ੍ਹਦੀਆਂ ਕਲਾਂ ਵਿੱਚ ਰੱਖੇ। ਤੇ ਅੱਜ ਹੈਗੀ ਹੈ ਜੀ 15 ਅਗਸਤ ਤੇ ਤੁਹਾਨੂੰ 15 ਅਗਸਤ ਦੀਆਂ ਜੀ ਬਹੁਤ ਬਹੁਤ ਮੁਬਾਰਕਾਂ। ਤੇ 15 ਅਗਸਤ ਵਾਲੇ ਦਿਨ ਤੁਹਾਨੂੰ ਸਾਰਿਆਂ ਨੂੰ ਪਤਾ ਆਪਣੇ ਦੇਸ਼ ਦਾ ਜਿਹੜਾ ਝੰਡਾ ਲਹਿਰਾਇਆ ਜਾਂਦਾ ਹੈ ਜੀ ਲਾਲ ਕਿਲੇ ਦੇ ਵਿੱਚ। ਤੇ 1947 15 ਅਗਸਤ ਦੇ ਜਿਹੜਾ ਉਹ ਘਾਟਾ ਨਾ ਤਾਂ ਕਦੇ ਪੂਰਾ ਹੋਇਆ, ਨਾ ਕਦੇ ਹੋਣਾ ਹੈ। ਕਈ ਮਾਵਾਂ ਦੇ ਪੁੱਤ ਵਿਛੜ ਗਏ, ਕਈ ਪਰਿਵਾਰ ਉੱਜੜ ਗਏ, ਕਈ ਪਰਿਵਾਰ ਉੱਧਰ ਰਹਿ ਗਏ, ਕਈ ਪਰਿਵਾਰ ਇੱਧਰ ਰਹਿ ਗਏ। ਉਹ ਘਾਟੇ ਕਦੇ ਪੂਰੇ ਨਹੀਂ ਹੋਣੇ। ਤੇ ਪ੍ਰਮਾਤਮਾ ਅੱਗੇ ਇਹੀ ਅਰਦਾਸ ਆ ਵੀ ਚਾਹੇ ਸਾਡੇ ਇਹ ਇੱਧਰ ਹੋਣ, ਚਾਹੇ ਉੱਧਰ ਹੋਣ, ਵੀ ਸਭ ਨੂੰ ਪ੍ਰਮਾਤਮਾ ਠੀਕ ਠਾਕ ਰੱਖੇ, ਚੜ੍ਹਦੀ ਕਲਾ 'ਚ ਰੱਖੇ। ਤੇ ਆਪਾਂ ਚੱਲੇ ਆ ਜੀ ਸ਼ਹਿਰ ਮੋਰਿੰਡਾ, ਸ਼ਹਿਰ ਮੋਰਿੰਡਾ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਮੈਂ ਕਿਤੇ ਮੈਨੂੰ ਕਹਿ ਰਹੇ ਤੁਸੀਂ ਅੱਜ ਸਤਿ ਸ਼੍ਰੀ ਅਕਾਲ।
ਆਏ ਹੈ ਹੈ ਲੈ, ਤੈਨੂੰ ਕਹਿ ਦੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਰਮਾਤਮਾ ਅੱਗੇ ਅਰਦਾਸ ਹੈ ਤੁਸੀਂ ਹਮੇਸ਼ਾ ਚੜ੍ਹਦੀ ਕਲਾ 'ਚ ਰਹੋ, ਤੰਦਰੁਸਤ ਰਹੋ ਤੇ ਦੁੱਖ ਤਕਲੀਫਾਂ ਤੋਂ ਦੂਰ। ਤੇ 15 ਅਗਸਤ ਦੀਆਂ ਬਹੁਤ ਬਹੁਤ ਮੁਬਾਰਕਾਂ। ਪਰਮਾਤਮਾ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਜਿਹੜੇ ਮੇਰੇ ਭੈਣ ਭਾਈ ਜਿਹੜੇ ਉੱਧਰ ਰਹਿ ਗਏ ਪਾਕਿਸਤਾਨ ਵਿੱਚ, ਜਿਹੜੇ ਇੱਧਰ ਰਹਿ ਗਏ ਉਹ ਵੀ। ਤੇ ਬਾਕੀ ਆਏਂ ਆ, ਚਲੋ ਇੰਨਾ ਹੈ ਬੈਠੇ ਦਿਖਦੇ ਨੇ ਹਨਾ ਜਿਹੜੇ।
ਦੇਖਦੇ ਆ, ਪਰ ਚੜ੍ਹਦੀ ਤੇ ਆਪਾਂ ਕਹਿੰਦੇ ਨੇ ਵੀ ਆਪਣਾ ਦੇਸ਼ ਆਜ਼ਾਦ ਹੋ ਗਿਆ, ਪਰ ਉਹ ਜਿਹੜਾ ਘਾਟਾ ਹੈ ਨਾ,
ਉਹ ਪਤਾ ਪੂਰਾ ਤਾਂ ਹੋਣਾ ਹੀ ਨਹੀਂ।
14 ਤਰੀਕ ਨੂੰ ਰਾਤ ਨੂੰ 12 ਵਜੇ ਜਦੋਂ ਆਰਡਰ ਹੋਏ ਵੀ ਦੋਨੇ ਦੇਸ਼ਾਂ ਦੀ ਵੰਡ ਹੋ ਗਈ, ਅੱਧਾ ਪਾਕਿਸਤਾਨ ਚਲੇ ਗਿਆ ਜੀ, ਅੱਧਾ ਚੜ੍ਹਦੇ ਪੰਜਾਬ, ਅੱਧਾ ਲਹਿੰਦੇ ਸ਼ੇਰਦੇ ਪੰਜਾਬ 'ਚ ਹੋ ਗਿਆ, ਉਹ ਘਾਟਾ ਨਹੀਂ ਪੂਰਾ। ਠੀਕ ਹੈ ਨਾ? ਤੇ ਬਾਕੀ ਚਲੋ ਜਿੱਦਾਂ ਪ੍ਰਮਾਤਮਾ ਨੂੰ ਮਨਜ਼ੂਰ, ਜਿੱਦਾਂ ਪ੍ਰਮਾਤਮਾ ਕਰਦਾ, ਉਹਨੂੰ ਸਭ ਦਾ ਫਿਕਰ ਆ। ਕਿ ਨਹੀਂ?
ਜਿਹੜਾ ਲਿਖਿਆ ਗਿਆ ਨਾ, ਉਹ ਨਹੀਂ ਕਦੇ ਮਿਟਦਾ ਹੁੰਦਾ।
ਨਹੀਂ ਮਿਟਦਾ।
ਹਨਾ?
ਨਹੀਂ ਮਿਟਦਾ।
ਤੇ ਬਾਕੀ ਹੁਣ ਵੀ ਬਹੁਤ ਮੇਰੇ ਭੈਣ ਭਾਈ ਜਿਨ੍ਹਾਂ ਨੂੰ ਹੁਣ ਭਾਈ ਆਪਣੇ ਰਿਸ਼ਤਿਆਂ ਦਾ ਪਤਾ ਹੈ, ਜਿਹੜੇ ਪਛਾਣ ਕਰਦੇ ਨੇ, ਉਹ ਅੱਜ ਵੀ ਮਿਲਣ ਜਾਂਦੇ ਨੇ, ਜਾਂਦੇ ਨੇ ਨਾ ਮਿਲਣ ਕਈ, ਹਨਾ?
ਬਿਲਕੁਲ, ਬਿਲਕੁਲ ਜਾਂਦੇ।
ਤੇ ਪਰਮਾਤਮਾ ਬਸ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਐਦਾਂ ਦਾ ਮੌਕਾ ਫੇਰ ਨਾ ਪਰਮਾਤਮਾ ਕਿਸੇ ਨੂੰ ਵੀ ਦੇਵੇ, ਕਿਉਂਕਿ ਆਪਣਿਆਂ ਤੋਂ ਵਿਛੜਨਾ, ਉਹਨਾਂ ਨੂੰ ਪਤਾ ਭੈਣ ਭਾਈਆਂ ਨੂੰ।
84 ਦੇ ਦੰਗੇ, ਉਹ ਨਹੀਂ ਪੂਰੇ ਹੋਏ, ਦੇਖ ਲਾ, ਹਾਲੇ ਤੱਕ ਨਾ ਕਦੇ ਹੋਣੇ ਆ। ਠੀਕ ਹੈ ਵੀ ਪ੍ਰਮਾਤਮਾ ਇਹੋ ਜਿਹਾ ਸਮਾਂ ਜਿਹੜਾ ਸਾਡੇ ਪੰਜਾਬ ਨੇ ਝੱਲਿਆ, ਇੰਡੀਆ ਨੇ ਝੱਲਿਆ, ਉਹ ਦੁਬਾਰਾ ਨਾ ਇੱਦਾਂ ਹੋਵੇ, ਕਿ ਨਹੀਂ? ਵੀ ਸਭ ਨੂੰ ਪ੍ਰਮਾਤਮਾ ਸਾਰੇ ਦੇਸ਼ ਵਿਦੇਸ਼ਾਂ, ਚਾਹੇ ਅਮਰੀਕਾ, ਇੰਗਲੈਂਡ, ਕੈਨੇਡਾ, ਕੋਈ ਵੀ ਦੇਸ਼ ਆ, ਵੀ ਸਾਰੇ ਪ੍ਰਮਾਤਮਾ ਆਪਣਾ ਮਿਹਰ ਭਰਿਆ ਹੱਥ ਰੱਖੇ, ਵੀ ਸਭ ਤੇ ਆਪਣਾ ਖੁਸ਼ੀਆਂ ਭਰਿਆ ਦਿਨ ਆਵੇ ਸਭ ਨੂੰ, ਠੀਕ ਨਹੀਂ? ਵੀ ਕਿਸੇ ਦੇ ਲੜਾਈ ਝੜਾਈ ਨਾ ਹੋਵੇ, ਸਭ ਏਕਾ ਬਣਾ ਕੇ ਰੱਖੇ। ਹਾਂ, ਪ੍ਰਮਾਤਮਾ ਸਭ ਦਾ ਏਕਾ ਬਣਾ ਕੇ ਰੱਖੇ।
ਤੇ ਲੜ ਕੇ ਲੈਣਾ ਵੀ ਕਿਆ, ਕੁਛ ਨਹੀਂ ਲੈਣਾ, ਇੱਥੇ ਹੀ ਛੱਡ ਜਾਣਾ। ਕਿਹਦੇ ਪਿੱਛੇ ਫਿਰਦੇ ਹਾਂ ਆਪਾਂ? ਮੈਂ ਮੈਂ ਕਰਦੇ ਕਰਦੇ ਜਿਹੜੇ ਵੱਡੇ ਵੱਡੇ ਰਾਜੇ ਹੋ ਹੋ ਕੇ ਚਲੇ ਗਏ, ਉਹ ਵੀ ਇੱਥੇ ਹੀ ਸਾਰਾ ਕੁਝ ਛੱਡ ਗਏ। ਜੇ ਜਾਣਾ ਤਾਂ ਬੰਦੇ ਦੀਆਂ ਜਿਹੜਾ ਪਿਆਰ, ਮੁਹੱਬਤ, ਦਾਨ ਪੁੰਨ ਨਾਲ ਜਾਣਾ, ਜਿਹੜਾ ਇੱਥੇ ਵੀ ਸਹਾਈ ਤੇ ਉੱਥੇ ਵੀ ਸਹਾਈ ਹੋਣਾ, ਠੀਕ ਨਹੀਂ?
ਮੈਂ ਤਾਂ ਬੰਦੇ 'ਚ ਹੋਣੀ ਨਹੀਂ ਚਾਹੀਦੀ।
ਹੋਣੀ ਨਹੀਂ ਚਾਹੀਦੀ।
ਜਿਹੜਾ ਬੰਦਾ ਮੈਂ ਕਰਦਾ ਨਾ, ਮੈਂ ਰੱਖਦਾ ਆਪਣੇ ਦਿਲ 'ਚ, ਉਹ ਨਾ ਕਦੇ ਕਾਮਯਾਬ ਹੋਇਆ ਨਾ ਹੋਣਾ।
ਨਾ ਹੋਣਾ।
ਹਨਾ?
ਸਿਰਫ ਇਹੀ ਹੋਣਾ ਚਾਹੀਦਾ, ਮਾਲਕਾ ਤੇਰਾ ਹੀ ਦਿੱਤਾ, ਉਹ ਤੇਰਾ ਹੀ ਆ। ਤੈਂ ਸਾਨੂੰ ਦਿੱਤਾ, ਤੈਂ ਹੀ ਸਾਤੋਂ ਲੈ ਲੈਣਾ, ਤੇਤੋਂ ਹੀ ਅਸੀਂ ਮੰਗਣਾ। ਨਹੀਂ, ਇਹ ਨਹੀਂ ਪਤਾ ਕਦੋਂ ਮਾਲਕ ਨੇ ਜੇ ਦਿੱਤਾ ਨਾ ਤਾਂ ਚਪੇੜ ਮਾਰ ਕੇ ਖੋਹਣੀ ਵੀ ਜਾਣਦਾ। ਪਰ ਪਰਮਾਤਮਾ ਨੂੰ ਨਾ ਭੁੱਲੋ, ਜੇ ਉਹ ਦੇਣ ਵਾਲਾ ਤਾਂ ਖੋਹਣ ਵਾਲਾ ਵੀ ਹੈ। ਠੀਕ ਨਹੀਂ? ਜੇ ਉਹਨੇ ਸਾਡੇ ਸਾਹ ਸਾਨੂੰ ਦਿੱਤੇ ਆ ਤਾਂ ਉਹ ਲਿਜਾ ਵੀ ਸਕਦਾ, ਸਾਨੂੰ ਖੋਹ ਵੀ ਸਾਡੇ ਸਾਹ ਸਕਦਾ। ਠੀਕ ਨਹੀਂ? ਤੇ ਬਾਕੀ ਚਲੋ ਹੁਣ ਪਹਿਲਾਂ ਆਪਾਂ ਨੇ ਜਾਣਾ ਹੈ ਦਾਣਾ ਮੰਡੀ ਸ਼੍ਰੀ ਚਮਕੌਰ ਸਾਹਿਬ, ਟਾਈਮ ਹੋ ਗਿਆ ਜੀ, ਉੱਥੇ ਲਹਿਰਾਉਣਾ ਝੰਡਾ। ਤੇ ਝੰਡਾ ਲਹਿਰਾਉਣ ਤੋਂ ਬਾਅਦ ਦੇ ਵਿੱਚ ਅਸੀਂ ਪਹੁੰਚਣਾ ਜੀ ਮੋਰਿੰਡੇ। ਮੋਰਿੰਡੇ ਤੇ ਹੈਗੇ ਇੱਕ ਦੋ ਕੰਮ, ਉਹ ਤੁਹਾਨੂੰ ਆਪਾਂ ਵੀਡੀਓ ਵਿੱਚ ਦੱਸਾਂਗੇ ਕਿਹੜੇ ਕੰਮ ਆ। ਤੇ ਨਾਲ ਤੁਹਾਨੂੰ ਦਿਖਾਵਾਂਗੇ ਜਿਹੜਾ ਦਾਣਾ ਮੰਡੀ ਦੇ ਵਿੱਚ ਮੇਲਾ ਲੱਗਿਆ ਉੱਥੇ, ਜਿਹੜਾ ਚਮਕੌਰ ਸਾਹਿਬ ਚੱਲਦਾ, ਦਾਣਾ ਮੰਡੀ ਚੱਲਦਾ, ਜਿਹੜਾ ਮੋਰਿੰਡੇ ਦੇ ਵਿੱਚ, ਉਹਦੇ ਵਿੱਚ ਮਾੜਾ ਮੋਟਾ ਕੋਈ ਫਰਕ ਫੁਰਕ ਹੈ ਕਿ ਨਹੀਂ ਹੈ, ਜਾਏ ਤੇ ਪਤਾ ਲੱਗਣਾ
ਜਾਏਗਾ।
ਹੈ।
ਮੈਂ ਤਾਂ ਆਪ ਕਹਿੰਦੀ ਹੁਣ ਟਾਈਮ ਤਾਂ ਹੁਣ ਮੁੰਡੇ ਮਨਿੰਦਰ ਵੀ ਟਿਊਸ਼ਨ ਜਾਏ ਵੀ ਇਹਨੂੰ ਵੀ ਲੈ ਜਾਓ, ਮੈਂ 4 ਵਜੇ ਤਾਂ ਸਟਾਰਟ ਹੋ ਜਾਂਦਾ।
ਹੁਣ ਮੈਨੂੰ ਆਇਆ ਵੀ ਅਸੀਂ ਇੱਕ ਮੋਟਰਸਾਈਕਲ ਪਰ ਜਾਣਾ ਹੈ, ਜਾਊਂਗੇ ਅਸੀਂ ਕਿੰਨੇ ਜਣੇ?
ਦੋ ਲੈ ਜਾਓ।
ਦੋ ਲੈ ਜਾਓ।
ਹਾਂ ਤਾਂ ਪਿਆ ਮਨਿੰਦਰ।
ਮੇਰੀ ਸਲਾਹ ਬਣਦੀ ਵੀ ਉੱਥੇ ਜਾ ਕੇ ਮੈਂ ਦੇਖਾਂ, ਸ਼ਾਮ ਨੂੰ ਫਿਰ ਆਪਾਂ ਇਕੱਠੇ ਚੱਲੀਏ ਸਾਰੇ ਜਾਣੇ।
ਹਾਂ, ਸ਼ਾਮ ਨੂੰ ਨੀ ਭਾਈ ਮੇਰੇ ਤੋਂ ਤਾਂ ਨਹੀਂ ਜਾ ਹੁੰਦਾ ਹੈਗਾ।
ਚੱਲ ਤੂੰ ਨਹੀਂ ਜਾਣਾ, ਮੈਂ ਨਿਆਣਿਆਂ ਨੂੰ ਘੁਮਾ ਲਿਆਉਂਗਾ।
ਨਿਆਣਿਆਂ ਦਾ ਕੰਮ ਆ, ਨਿਆਣਿਆਂ ਨੂੰ ਘੁਮਾ ਲਿਆ।
ਫਿਰ ਮੈਂ ਇਹਨਾਂ ਨੂੰ ਲੈ ਜਾਊਂਗਾ।
ਸ਼ਾਮ ਨੂੰ ਨਾ ਅੰਗਦ ਵੀ ਤੰਗ ਕਰਨ ਲੱਗ ਜਾਂਦਾ, ਅੰਗਦ ਨਹੀਂ ਟਿਕਦਾ ਹੈਗਾ।
ਤੁਸੀਂ ਮੈਂ ਤੈਨੂੰ ਕਿਹਾ ਕਹਿੰਦਾ ਤੇਰੇ ਕੋਲ ਨਹੀਂ ਟਾਈਮ, ਠੀਕ ਆ ਨਾ ਜਾ, ਤੇਰੇ ਕੋਲ ਵੈਸੇ ਹੀ ਟਾਈਮ ਨਹੀਂ ਹੁੰਦਾ ਮੇਰੇ ਜੋਗਾ ਹੁਣ ਭਾਈ, ਵੀ ਸਾਨੂੰ ਕਦੇ ਘੁੰਮਣਾ ਨਾ ਪੈ ਜਾਵੇ।
ਨਹੀਂ ਨਹੀਂ, ਨਿਆਣਿਆਂ ਨੂੰ ਉੱਪਰ ਦੀ ਕਿਹਾ ਘੁੰਮਣਾ ਹੀ ਜ਼ਰੂਰੀ ਨਹੀਂ ਹੈਗਾ, ਨਿਆਣੇ ਵੀ ਪਾਲਣੇ ਜ਼ਰੂਰੀ ਨੇ, ਇਹ ਵੀ ਦੇਖਣੇ ਨੇ।
ਵੀ ਕੁਝ ਇੰਜੋਇਮੈਂਟ ਵੀ ਹੁੰਦਾ ਜ਼ਿੰਦਗੀ ਦੇ ਵਿੱਚ, ਹੈ ਨਾ?
ਮੈਂ ਮੰਨਦੀ ਆ, ਪਰ ਹੁਣ ਜੇ ਨਿਆਣੇ ਨਹੀਂ ਮੁੰਡਾ ਨਹੀਂ ਟਿਕਦਾ ਸ਼ਾਮ ਨੂੰ, ਤੇ ਫਿਰ ਜਾਣ ਦਾ ਫਾਇਦਾ ਕਿ ਜੇ ਮੈਂ ਕਿਤੇ ਬੈਠੀ ਹੋਣਾ, ਖੜੀ ਹੋਣਾ, ਘੁੰਮੀ ਹੋਣਾ, ਫਾਇਦਾ ਕਿਆ? ਤੁਸੀਂ ਮੈਨੂੰ ਕਹੇ ਜਿਹੜਾ ਬਰਾਲਾ ਬਰਾਲਾ, ਤੁਸੀਂ ਤਾਂ ਆਪਣਾ ਕੰਮ ਆਪਣਾ ਆਪ ਕਰਦੇ ਰਹਿਣਾ, ਮੇਰਾ ਕੰਮ ਆ ਜਿਹੜਾ ਉਹ ਕੋਈ ਸੌ ਚੀਜ਼ ਵੀ ਲੈਣੀ ਹੁੰਦੀ, ਨਿਆਣਾ ਵੀ ਦੇਖਣਾ ਹੋਣਾ, ਜਿਹੜਾ ਬੜਾ ਇਹ ਵੀ ਦੇਖਣਾ ਪੈਂਦਾ ਤੁਹਾਨੂੰ ਤਾਂ। ਹੁਣ ਚੱਲ ਮੀਡੀਆ ਦਾ ਕੰਮ ਹੈ ਇਹ ਵੀ।
ਚੱਲ ਜਾਣੀ ਕਿ ਕੋਈ ਗੱਲ ਨਹੀਂ, ਤੇਰਾ ਮਤਲਬ ਇਹ ਆ ਵੀ ਜੇ ਸਾਡਾ ਕੋਈ ਪ੍ਰੋਗਰਾਮ ਬਣਿਆ ਤਾਂ ਅਸੀਂ ਜਾ ਸਕਦੇ ਹਾਂ, ਠੀਕ ਨਹੀਂ?
ਠੀਕ ਹੈ, ਠੀਕ।
ਜਾ ਸਕਦੇ, ਅਸੀਂ ਜਾਵਾਂਗੇ ਜੀ। ਲੈ ਮੁੰਡਾ ਵੀ ਆ ਗਿਆ।
ਚੱਲ ਕੋਈ ਨੀ, ਜਾਇਓ।
ਤੇ ਹੁਣ ਚਲੋ ਠੀਕ ਹੈ ਜੀ, ਮਿਲਦੇ ਆਪਾਂ ਹੁਣ ਤੁਹਾਨੂੰ ਜਾ ਕੇ ਦਾਣਾ ਮੰਡੀ, ਉਸ ਤੋਂ ਬਾਅਦ ਚ ਜਾਵਾਂਗੇ ਮੋਰਿੰਡੇ। ਲਓ ਜੀ ਪਹੁੰਚੇ ਆ ਜੀ ਹੁਣ ਬੀਬੀ ਕੋਲ। ਹਾਂ ਬੀਬੀ,
ਬਸ ਠੀਕ ਠਾਕ ਆ ਪੁੱਤ, ਵਧੀਆ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ ਸਾਰਿਆਂ ਨੂੰ, ਮਹਾਰਾਜ ਤੁਹਾਨੂੰ ਚੜ੍ਹਦੀ ਕਲਾ ਮਾ ਰੱਖੇ, ਰਾਜੇ ਰਹੋ।
ਹੁਣ ਕਿਵੇਂ ਬੀਬੀ?
ਹੁਣ ਦੇਖੋ, ਜੇ ਦਵਾਈ ਖਾ ਲੈਣੀ, ਫਿਰ ਨੀਂਦ ਬਹੁਤ ਆਉਂਦੀ ਹੈ।
ਉਹਨੇ ਫਿਰ ਨੀਂਦ ਦੀ ਗੋਲੀ ਡਾਕਟਰ ਨੇ ਵਿੱਚ ਪਾ ਦਿੱਤੀ ਤੈਨੂੰ। ਤੂੰ ਆਪੇ ਕਿਹਾ ਤਾਂ ਉਹਨਾਂ ਨੂੰ ਵੀ ਭਾਈ ਮੈਨੂੰ ਨੀਂਦ ਘੱਟ ਆਉਂਦੀ ਹੈ। ਉਹਨਾਂ ਨੇ ਮੈਨੂੰ ਜਿੱਥੇ ਤੱਕ ਲੱਗਦਾ ਵੀ ਵਿੱਚ ਸ਼ਾਇਦ ਨੀਂਦ ਦੀ ਗੋਲੀ ਪਾਤੀ ਵੀ ਭਾਈ ਮਾੜੀ ਮੋਟੀ ਜਿਹੜੀ ਬੀਬੀ ਰੈਸਟ ਕਰੇ। ਉਹਦੇ ਕਰਕੇ ਹੀ ਤਾਂ ਹੋ ਸਕਦਾ।
ਹਾਂ, ਹੋਰ ਠੀਕ ਹੈ ਭਾਈ।
ਅੱਜ ਤੈਨੂੰ ਪਤਾ ਕਿਆ ਹੈ?
ਹਾਂ।
15 ਅਗਸਤ।
ਚਲੋ, ਸਭ ਕੁਛ ਆਉਂਦਾ ਪੁੱਤ ਜਿਉਂਦਿਆਂ ਨੂੰ।
ਨਹੀਂ ਬੀਬੀ, ਮੈਨੂੰ ਐਂ ਦੱਸ ਇੱਕ ਗੱਲ ਦੱਸ, ਤੂੰ ਜਦ 15 ਅਗਸਤ ਦੀ ਵੰਡ ਹੋਈ ਸੀ, ਜਦ ਤੱਕ ਤੁਸੀਂ ਹੈ ਬੀਬੀ ਹੈਗੀ ਸੀ ਤੂੰ? ਹੱਲਿਆਂ ਦੇ ਟਾਈਮ ਦੀ?
ਹਾਂ।
ਆਪਣੇ ਕੌਣ ਆ ਇੱਥੇ ਹੱਲਿਆਂ ਦੇ ਟਾਈਮ ਦਾ?
ਹੱਲਿਆਂ ਦੇ ਟਾਈਮ ਤਾਂ ਮੇਰੀ ਮਾਂ ਵੀ ਨਹੀਂ ਸੀ।
ਜਦੋਂ ਵੰਡ ਹੋਈ ਸੀ ਪਾਕਿਸਤਾਨ ਤੇ ਪੰਜਾਬ ਦੀ।
ਨਹੀਂ, ਨਹੀਂ, ਕੋਈ ਨਹੀਂ ਹੈਗਾ ਉਹ ਦੇ ਵਿੱਚ।
ਆਪਣੇ ਇੱਥੇ ਕੋਈ ਹੈ ਨਹੀਂ, ਦੇਖੀ ਵੀ ਨਹੀਂ ਕਿਸੇ ਨੇ ਵੰਡ ਹੁੰਦੀ?
ਨਾ, ਨਾ। ਇਹਨਾਂ ਦਰਬਾਰੇ ਇਹਨਾਂ ਨੂੰ ਪਤਾ ਹੋਊਗਾ।
ਕਿਉਂ, ਇਹ ਪਾਕਿਸਤਾਨ ਚੋਂ ਆਏ ਥੇ?
ਹਾਂ ਜੀ, ਇਹ ਜਣੀ ਉਹ ਕਿਸੇ ਨੂੰ ਨਹੀਂ ਪਤਾ।
ਦੇਖ ਲਾ, ਉਹ ਜਿਹੜੀ ਵੰਡ ਹੋਈ ਪਾਕਿਸਤਾਨ ਦੇ ਵਿੱਚ, ਜਿਹੜਾ ਪੰਜਾਬ ਤੇ ਪਾਕਿਸਤਾਨ ਨੂੰ ਅਲੱਗ ਕੀਤਾ, ਚੜ੍ਹਦਾ ਪੰਜਾਬ ਤੇ ਛਿਪਦਾ ਪੰਜਾਬ, 1947। ਆਪਾਂ ਬੜਾ ਖੁਸ਼ੀ ਦਾ ਦਿਨ ਮਨਾਉਂਦੇ ਹਾਂ ਜੀ, ਬਹੁਤ ਖੁਸ਼ੀ ਦੀ ਜੀ, ਆਪਾਂ ਝੰਡਾ ਲਹਿਰਾਇਆ ਦੇਸ਼ ਦਾ। ਪਰ ਉਹਦੇ ਵਿੱਚ ਬੜਾ ਦੁੱਖ ਵੀ ਹੋਇਆ ਬਹੁਤ, ਕਿਉਂਕਿ ਜਿਹੜੇ ਹੁਣ ਪੁਰਾਣੇ ਸਾਡੇ, ਜਿਵੇਂ ਮੰਨ ਲਓ ਹੁਣ ਰਿਸ਼ਤੇਦਾਰ ਲਾ ਲਓ, ਕਿਸੇ ਦੇ ਭੈਣ ਭਰਾ ਲਾ ਲਓ, ਕੁਛ ਪਾਕਿਸਤਾਨ 'ਚ ਰਹਿ ਗਏ, ਕੁਛ ਉਹ ਇੱਧਰ ਚੜ੍ਹਦੇ ਪੰਜਾਬ 'ਚ ਆ ਗਏ। ਤੇ ਉਹ ਕਾਲੀ ਰਾਤ ਜਿਹੜੀ 14 ਅਗਸਤ ਨੂੰ ਕਾਲੀ ਰਾਤ ਆਪਾਂ ਜਿਹਨੂੰ ਕਹਿ ਸਕਦੇ ਹਾਂ ਵੀ ਜਦੋਂ 14 ਅਗਸਤ ਕਾਲੀ ਰਾਤ ਜਦੋਂ ਹੁਕਮ ਹੋਇਆ, ਉਸ ਟਾਈਮ ਦੇ ਵਿੱਚ ਲੋਕਾਂ ਦੇ ਵਿੱਚ ਬੜੀ ਹਾਹਾਕਾਰ ਮਚੀ ਵੀ ਰਾਤਾਂ ਨੂੰ ਲੋਕਾਂ ਨੂੰ ਭੱਜ ਦੌੜ ਦੀ ਪੈ ਗਈ। ਤੇ ਜਦੋਂ ਬਟਵਾਰੇ ਹੋਏ ਪਾਕਿਸਤਾਨ ਛਿਪਦਾ ਤੇ ਚੜ੍ਹਦੇ ਦੇ ਵਿੱਚ, ਤਾਂ ਜਿਹੜੀ ਕਹਿੰਦੇ 14 ਅਗਸਤ ਰਾਤ ਨੂੰ 12 ਵੱਜਦੇ ਆ, ਉਸ ਟਾਈਮ ਦੇ ਵਿੱਚ ਪਾਕਿਸਤਾਨ ਦੇ ਵਿੱਚ ਝੰਡਾ ਲਹਿਰਾਇਆ ਜਾਂਦਾ ਤੇ ਆਪਣੇ ਇੱਧਰ ਦੇਸ਼ ਦੇ ਵਿੱਚ 15 ਅਗਸਤ ਨੂੰ ਝੰਡਾ ਲਹਿਰਾਇਆ ਜਾਂਦਾ ਦੇਸ਼ ਦੀ ਆਜ਼ਾਦੀ ਦਾ। ਪਰ ਜੇ ਦੇਖੋ, ਮੇਰੀ ਆਪਣੀ ਸਮਝ ਆ, ਬਾਕੀ ਸਭ ਦੀ ਆਪਣੀ ਆਪਣੀ ਸਮਝ ਆ। ਜੇ ਆਪਾਂ ਸੋਚਿਆ ਜਾਵੇ ਵੀ ਆਪਣਾ ਦੇਸ਼ ਆਜ਼ਾਦ ਹੋ ਗਿਆ, ਮੈਂ ਤਾਂ ਨਹੀਂ ਮੰਨਦਾ ਵੀ ਆਪਣਾ ਦੇਸ਼ ਆਜ਼ਾਦ ਆ। ਦੇਸ਼ ਤਾਂ ਆਜ਼ਾਦ ਮੰਨੀਏ ਵੀ ਹੁਣ ਇੰਨੀ ਭੁੱਖ ਮਾਰ ਦੀ ਲੜਾਈ ਸਮਝ ਲਓ, ਕੰਮਕਾਰ ਨੂੰ ਲੈ ਕੇ ਚਲੇ ਜਾਓ, ਠੀਕ ਹੈ, ਬਹੁਤ ਬਹੁਤ ਜਾਣੀ ਕਿ ਪੰਜਾਬ ਪਰ ਕਸ਼ਟ ਵੀ ਬਹੁਤ ਆਏ, ਠੀਕ ਹੈ, ਤੇ ਬੜੇ ਤਸੀਹੇ ਵੀ ਝੱਲੇ ਪੰਜਾਬ ਨੇ। ਤੇ ਜਿਹੜਾ ਅੱਜ ਦਿਨ ਇਹ ਆਪਾਂ ਖੁਸ਼ੀ ਨਾਲ ਮਨਾਉਂਦੇ ਹਾਂ, ਪਰ ਇਹਦੇ ਵਿੱਚ ਖੂਨ ਨਾਲ ਜਿਹੜੀਆਂ ਧਰਤੀ ਰੰਗੀ ਗਈ ਸੀ, ਤਾਂ ਕਰਕੇ ਆਜ਼ਾਦੀ ਆਪਾਂ ਨੂੰ ਮਿਲੀ। ਤੇ ਬਾਕੀ ਬੀਬੀ ਤੂੰ ਦੱਸ, ਤੈਨੂੰ ਮੈਨੂੰ ਲੱਗਦਾ ਨੀਂਦ ਆਉਂਦੀ ਬੀਬੀ ਨੂੰ?
ਹਾਂ, ਮੈਂ ਗੋਲੀ ਨੇ ਘੇਰ ਲਈ।
ਗੋਲੀ ਨੇ ਘੇਰ ਲਈ?
ਹਾਂ, ਬੇਬਸੀ।
ਕਿੱਧਰ ਨੂੰ ਘੇਰ ਲਈ?
ਉਹ ਮੈਂ ਬੇਬਸੀ ਹਾਂ, ਬੇਸੁਰਤ ਕਰਦੀ ਜਾਂਦੀ ਹੈ।
ਇੰਨੀ ਤੇਜ਼ ਆ ਗੋਲੀ, ਫਿਰ ਨੀਂਦ ਆਉਂਦੀ ਤੈਨੂੰ?
ਹਾਂ ਹਾਂ। ਹਾਂ।
ਚਲੋ ਜੀ, ਬੀਬੀ ਨੂੰ ਨੀਂਦ ਆਉਂਦੀ ਆ। ਤੇ ਹੁਣ ਅਸੀਂ ਚੱਲਦੇ ਹਾਂ ਜੀ ਸਾਡੇ ਦਾਣਾ ਮੰਡੀ ਸ਼੍ਰੀ ਚਮਕੌਰ ਸਾਹਿਬ ਦੇ ਵਿੱਚ 15 ਅਗਸਤ ਦਾ ਜਿਹੜਾ ਪ੍ਰੋਗਰਾਮ ਆ ਉਹ ਮਨਾਇਆ ਜਾ ਰਿਹਾ ਹੈ।
ਉੱਥੇ ਦੇਖ ਲਾ, ਦੇਖ।
ਚੱਲਦੇ ਹਾਂ ਆਪਾਂ, ਤੁਹਾਨੂੰ ਵੀ ਦਿਖਾਉਂਦੇ ਹਾਂ। ਚੱਲ ਮੈਂ ਜਾਵਾਂ ਫਿਰ, ਲੈ ਫਿਰ ਤੂੰ ਪੈ ਜਾ ਭਾਈ, ਬੀਬੀ ਨੂੰ ਨੀਂਦ ਆਉਂਦੀ ਆ।
ਜਾ। ਦੱਸ ਦੇਣਾ ਜੀ।
ਭਾਂਡੇ ਮੈਂ ਆ ਕੇ ਚੱਕ ਲਵਾਂ।
ਆਹੋ।
ਚਲੋ ਚੱਲ। ਪਹੁੰਚੇ ਆ ਜੀ ਦਾਣਾ ਮੰਡੀ ਮੋਰਿੰਡਾ ਦੇ ਵਿੱਚ। ਮਾਰਾ ਇੱਧਰੋਂ ਕੈਮਰਾ। ਇਹ ਮੋਰਿੰਡੇ ਦੀ ਦਾਣਾ ਮੰਡੀ ਹੈ ਜੀ, ਤੇ ਜਿੱਥੇ ਲੱਗਿਆ ਹੋਇਆ ਜੀ ਮੇਲਾ 7 ਤਰੀਕ ਤੋਂ ਤੇ 31 ਅਗਸਤ ਤੱਕ, 7 ਅਗਸਤ ਤੋਂ 31 ਅਗਸਤ ਤੱਕ ਇਹ ਚੱਲਣਾ ਮੇਲਾ। ਤੇ ਚੱਲਦੇ ਹਾਂ ਆਪਾਂ ਅੰਦਰ ਨੂੰ, ਫਿਰ ਤੁਹਾਨੂੰ ਦਿਖਾਉਂਦੇ ਅੰਦਰ ਜਾ ਕੇ ਵੀ ਚਮਕੌਰ ਸਾਹਿਬ ਤੋਂ ਥੋੜ੍ਹੀਆਂ ਅਲੱਗ-ਅਲੱਗ ਚੀਜ਼ਾਂ ਜ਼ਰੂਰ ਹੈਗੀਆਂ ਦੇਖਣ ਨੂੰ, ਤੇ ਥੋੜ੍ਹਾ ਜਿਹਾ ਫਰਕ ਵੀ ਜਾਣੀ ਕਿ ਰੇਟ ਦੇ ਵਿੱਚ ਵੀ ਸੇਮ ਆ। ਉੱਥੇ ਜਾਣੀ ਕਿ ਜਿਹੜਾ ਜਵਾਕ ਦੀ ਟਿਕਟ 5 ਸਾਲ ਤੋਂ, ਜੇ 5 ਸਾਲ ਦਾ ਜਵਾਕ ਆ ਤਾਂ ਉੱਥੇ ਟਿਕਟ ਨਹੀਂ ਹੁੰਦੀ, ਤੇ ਇੱਥੇ ਰੱਖੀ ਹੋਈ ਹੈ ਜੀ 3 ਸਾਲ। 3 ਸਾਲ ਦਾ ਜਿਹੜਾ ਉੱਪਰ ਆ ਜਵਾਕ ਤਾਂ ਉਹਦੀ ਟਿਕਟ ਫੁੱਲ ਲੱਗੂਗੀ, ਜੇ 3 ਸਾਲ ਤੋਂ ਥੱਲੇ ਆ ਤਾਂ ਉਹਦੀ ਟਿਕਟ ਫ੍ਰੀ ਹੈ ਜੀ। ਚੱਲਦੇ ਆਪਾਂ ਅੰਦਰ ਨੂੰ। ਤੇ ਲੈ ਵੀ ਬਾਈਆਂ ਨੇ ਤਾਂ ਨਜ਼ਾਰਾ ਲਿਆਂਦਾ ਪਿਆ ਜੀ, 15 ਅਗਸਤ ਦੇ ਝੰਡੇ ਲਹਿਰਾ ਰਹੇ ਆ ਹੈਂ। ਬਹੁਤ ਚੰਗੀ ਗੱਲ ਆ, ਬਹੁਤ ਵਧੀਆ ਸੋਚ ਆ। ਕਿਉਂਕਿ ਹੁਣ ਤੁਸੀਂ ਸੋਚਦੇ ਹੋਗੇ ਬਾਈ ਨੇ ਹੁਣ ਡੈਕੋਰੇਸ਼ਨ ਕਰੀ, ਕਿਉਂਕਿ ਬਾਈ ਨੇ ਦੇਖੋ ਸਾਰੀ ਰਾਤ ਵਿਚਾਰੇ ਨੇ ਕੰਮ ਕਰਨਾ, ਆਖਰ ਨੂੰ ਸਰੀਰ ਆ, ਸਰੀਰ ਥੱਕ ਵੀ ਜਾਂਦਾ। ਤੇ ਰੈਸਟ ਹੋਣ ਤੋਂ ਬਾਅਦ ਦੇ ਵਿੱਚ ਬਾਈ ਨੇ ਹੀ ਲੱਗੇ ਹੋਏ ਜੀ 15 ਅਗਸਤ ਦਾ ਜਿਹੜਾ ਹੁਣ ਇਹ ਆਪਣਾ ਝੰਡੇ ਲਹਿਰਾਏ ਹੋਏ ਆ, ਇਹਨਾਂ ਨੇ ਲਾਏ ਹੋਏ ਆ, ਡੈਕੋਰੇਸ਼ਨ ਕਰੀ ਹੋਈ ਆ। ਚੱਲ ਆ ਅੰਦਰ ਨੂੰ ਚੱਲਦੇ ਆ ਆਪਾਂ ਹੁਣ। ਆਹ ਗੌਣ ਜੇਲੇ ਨਾਲ ਹੀ ਦੇਖ ਲਓ ਜੀ ਉੱਪਰ ਖੜੇ ਆ। ਆਹ ਜਿਹੜੀਆਂ ਚੀਜ਼ਾਂ ਇਹ ਅਲੱਗ ਆ, ਕਿਉਂਕਿ ਇਹ ਚਮਕੌਰ ਸਾਹਿਬ ਹੈ ਨਹੀਂ। ਦੇਖ ਤਾਂ ਲੈ, ਜੇ ਕਿਤੇ ਉੱਠ ਕੇ ਨਾ ਆ ਜਾਣ ਸੱਚੀ ਹੋਣਾ, ਜੇ ਕਿਤੇ ਜਾਨ ਜੂਨ ਨਾ ਇਹਨਾਂ 'ਚ ਪੈ ਜਾਵੇ ਫਿਰ ਬੰਦਾ ਕਿਆ ਕਰੂ।
ਹਾਂਜੀ ਹਾਂਜੀ, ਕਿਆ ਕਰੇ।
ਚਲੋ ਜੀ, ਇਹ 15 ਅਗਸਤ ਦੀ ਤਿਆਰੀ ਹੋ ਰਹੀ ਹੈ ਅੱਜ।
ਹਾਂਜੀ ਹਾਂਜੀ ਭਾਜੀ।
15 ਅਗਸਤ ਤਾਂ ਲੰਘ ਲਈ ਯਾਰ, ਤੁਸੀਂ ਹੁਣ ਕਰਦੇ ਆ।
ਹਾਂਜੀ, ਰਾਤ ਸਾਡੇ ਤਾਂ ਰਾਤ ਲਈ ਹੈ ਸਾਡੀ।
15 ਅਗਸਤ ਤਾਂ ਲੰਘ ਲਈ ਸਵੇਰੇ ਸਵੇਰੇ, ਇਹ ਰਾਤੀ ਦਾ ਕਰਦੇ ਨਿੱਕ ਰਾਤ ਇੱਕ ਹੈ।
ਸਾਡੇ ਸ਼ਾਮ ਨੂੰ ਆਣੇ 15 ਅਗਸਤ।
ਹਾਂ ਚਲੋ, ਸਾਰੀ ਦਿਹਾੜੀ ਨਾ ਕੰਮ ਕਰਕੇ ਨਾ ਬੰਦਾ ਥੱਕ ਜਾਂਦਾ ਹੈਗਾ ਵੀ ਹਨਾ। ਸਾਰੀ ਰਾਤ ਲੱਗੇ ਰਹਿੰਦੇ ਆ?
ਹੋਰ ਭਾਜੀ।
ਕਿੰਨੇ ਵਜੇ ਤੱਕ ਸੌਂਦੇ ਆ ਫਿਰ ਰਾਤ ਨੂੰ?
ਰਾਤੀ 12-1 ਵੱਜ ਹੀ ਜਾਂਦਾ ਭਾਜੀ।
12-1 ਵਜੇ ਜਾਂਦਾ। ਫਿਰ ਰੋਟੀ ਪਾਣੀ ਬਣਾਉਣਾ, ਖਾਣਾ ਹਨਾ, ਸਾਰਾ ਕੁਝ ਆਪਣਾ ਇੱਥੇ ਹੀ।
2-2:30 ਵੱਜ ਜਾਂਦੇ ਆ।
ਏਰੀਆ ਕਿਹੜਾ ਬਣਾਉਂਦਾ?
ਮੈਂ ਹੁਸ਼ਿਆਰਪੁਰ ਤੋਂ।
ਅੱਛਾ ਜੀ, ਤੁਸੀਂ ਵੀ ਇੱਥੇ ਦੇ ਓਨਰ ਨੇ?
ਨਹੀਂ ਨਹੀਂ, ਮੇਨ
ਅੱਛਾ ਹੋਰ ਨੇ ਜੀ। ਅੱਛਾ, ਉਹ ਹੁਸ਼ਿਆਰਪੁਰ ਤੋਂ ਆ। ਤੇ ਇੱਥੇ ਹੀ ਆ ਮੇਲਾ ਕਿ ਤੁਹਾਡਾ ਹੋਰ ਵੀ ਇਹ ਬੱਸ ਲੱਗਿਆ ਹੋਇਆ?
ਮੈਂ ਹੁਸ਼ਿਆਰਪੁਰ ਤੋਂ। ਨਹੀਂ, ਹੋਰ ਚੰਡੀਗੜ੍ਹ ਲੱਗੇ 34 ਸੈਕਟਰ।
34 ਚ ਵੀ ਉੱਥੇ ਹੀ ਲੱਗਿਆ ਹੈ। ਇਹ ਕਿੰਨੀ ਤਰੀਕ ਤੱਕ ਆ?
ਇਹ 31 ਤਰੀਕ ਤੱਕ ਹੈ ਜੀ।
ਤੇ 7 ਤੋਂ ਲੱਗਿਆ ਨਾ?
7 ਤੋਂ।
7 ਤੋਂ ਲੈ ਕੇ 31 ਅਗਸਤ ਤੱਕ ਚੱਲਣਾ।
ਕਿਹਦਾ ਹਾਂ।
ਚਲੋ ਚੱਲਦੇ ਹਾਂ ਜੀ ਆਪਾਂ ਹੁਣ ਅੰਦਰ ਜਾ ਕੇ, ਹੁਣ ਦੇਖਦੇ ਹਾਂ ਅੰਦਰ ਕਿਆ ਕੁਛ ਹੈ ਕਿਆ ਨਹੀਂ।
ਹੈ।
ਇਹ ਮੇਨ ਐਂਟਰੀ ਬਣਾਈ ਹੋਈ ਹੈ ਬਾਈ ਇਹਨਾਂ ਨੇ। ਪਰ ਵਾਕਈ ਇੱਥੇ ਵੀ ਜੇ ਦੇਖਿਆ ਜਾਵੇ ਹੈ ਤਾਂ ਅਲੱਗ-ਅਲੱਗ ਦੀਆਂ ਚੀਜ਼ਾਂ ਹੈ।
ਹਾਂਜੀ ਹਾਂਜੀ।
ਆ ਲੈ, ਬੱਲੇ ਬੱਲੇ ਬੱਲੇ, ਆ ਦੇਖ ਤਾਂ ਲੈ, ਉਹ ਤਾਂ ਐਂ ਬਣਾਇਆ ਹੋਇਆ ਵੀ ਜਿਵੇਂ ਉਹਦੇ ਵਿੱਚੋਂ ਨਿਕਲਦੇ ਹੁੰਦੇ ਆ ਆਂਡੇ ਵਿੱਚੋਂ ਡਾਇਨਾਸੌਰ ਹੈ।
ਅੰਡੇ ਚੋਂ। ਡਾਇਨਾਸੌਰ।
ਆਹ ਕਿਹੜਾ ਜੀਵ ਆ ਬਾਈ?
ਇਹ ਵੀ ਡਾਇਨਾਸੌਰ ਆ ਕੋਈ।
ਇਹ ਹੁੰਦਾ ਤਾਂ ਹੈ ਡਾਇਨਾਸੌਰ ਆਪਾਂ ਕਹਿੰਦੇ, ਪਰ ਹੈ ਕਿਹੜਾ ਜੀਵ ਇਹ? ਉੱਠ ਭਾਈ, ਕਿਵੇਂ ਆ? ਇਹ ਜਿਹੜਾ ਉੱਡਦਾ ਹੁੰਦਾ ਉਹੀ ਹੈ ਇਹ?
ਨਾ ਨਾ, ਉੱਡਦਾ ਤਾਂ ਕਿੱਥੇ ਆ ਇਹ।
ਸਪਾਈਡਰਮੈਨ ਬੈਠਾ ਵੀ ਜੇ ਇੱਥੇ ਕਹਿੰਦੇ ਕੋਈ ਇਲਤ ਉਲਤ ਜਵਾਕ ਕਰਦਾ ਤਾਂ ਉਹਨੂੰ ਫੜ ਲੈਂਦਾ ਇਹ।
ਹਾਂਜੀ ਹਾਂਜੀ।
ਤਾਂ ਜਵਾਕਾਂ ਨੂੰ ਖਾਸ ਬੇਨਤੀ ਵੀ ਇਲਤ ਨਾ ਕਰਿਓ ਇੱਥੇ ਆ ਕੇ। ਇਹ ਕੌਣ ਬੈਠਾ ਹੈ ਜਾਨਵਰ ਜਿਹਾ ਹੈ? ਇਹ ਆਂਡੇ ਚੋਂ ਨਿਕਲੇ ਆ ਇਹ?
ਹੋਰ ਕਿਆ ਜੀ, ਆਂਡੇ ਚੋਂ।
ਆ ਪਿਆ ਆ ਆਂਡਾ ਪਿਆ, ਆ ਨਿਕਲੇ ਹੋਏ ਹੈ ਵਿੱਚੋਂ। ਤੇ ਇੱਧਰ ਆਹ ਜਿਹੜਾ ਸ਼੍ਰੀ ਚਮਕੌਰ ਸਾਹਿਬ ਦੇ ਵਿੱਚ ਵੀ ਇਹ ਤਕਰੀਬਨ ਆਹ ਜਿਹੜਾ ਝੂਟਾ ਹੈਗਾ ਹੀ ਆ, ਹਨਾ, ਹੈਗਾ ਹੀ ਆ ਨਾ ਆਹ ਵੀ ਜਿਹੜਾ ਚਾਰੇ ਪਾਸੇ ਨੂੰ ਹੈ ਘੁੰਮਣਾ ਗੌੜ ਜ਼ਿਲ੍ਹਾ ਜਾ।
ਹਾਂਜੀ ਹਾਂਜੀ, ਹੈਗਾ। ਹਾਂਜੀ ਹਾਂਜੀ।
ਤੇ ਇਹਨਾਂ ਦੀ ਟਿਕਟ ਮੈਨੂੰ ਲੱਗਦਾ ਉਨੀ ਸੇਮ ਹੀ ਹੋਊਗੀ 60-70 ਰੁਪਏ, ਬਾਕੀ ਉਹਨਾਂ ਨੂੰ ਤੁਹਾਨੂੰ ਪੁੱਛ ਕੇ ਦੱਸੂਗਾ।
ਪੁੱਛ ਕੇ ਦੱਸ ਦੂੰ।
ਤੇ ਇੱਧਰ ਆ ਜੰਪਿੰਗ ਵਾਲੇ ਆ ਨਿਆਣਿਆਂ ਨੂੰ, ਆਹ ਨਿਆਣਿਆਂ ਦਾ ਝੂਟਾ ਆ ਗਿਆ ਇੱਧਰ। ਅੱਛਾ, ਇਹ ਆਹ ਚਮਕੌਰ ਸਾਹਿਬ ਹੈ ਜ਼ਰੂਰ, ਪਰ ਲੇਕਿਨ ਇਹ ਥੋੜਾ ਜਿਹਾ ਚਮਕੌਰ ਸਾਹਿਬ ਨਾਲੋਂ ਬੜਾ ਹੈ।
ਥੋੜਾ ਅਲੱਗ ਆ। ਹੂੰ।
ਇਹ ਬੜਾ ਹੈ ਝੂਟਾ ਥੋੜਾ ਜਿਹਾ ਉਹਦੇ ਨਾਲੋਂ, ਹਨਾ।
ਨਾਲੇ ਇਹਦੇ ਵੀ ਥੋੜੀ ਉਹ ਵੀ ਆਪਣੀ ਸੇਫਟੀ ਵੀ ਆ।
ਇਹਦੇ ਵਿੱਚ, ਹਾਂ, ਇਹਦੇ ਵਿੱਚ ਸੇਫਟੀ ਵੀ ਫੁੱਲ ਆ।
ਹਾਂਜੀ। ਲਾਇਆ।
ਆ ਜਿਵੇਂ ਹਨਾ ਲਾਈਆਂ ਹੋਈਆਂ ਨੇ ਐਂਗਲਾਂ ਉਂਗਲਾਂ ਜਿਹੀਆਂ, ਇਹ 'ਚ ਸੇਫਟੀ ਵੀ ਆ।
ਹਾਂਜੀ ਹਾਂਜੀ। ਇੱਧਰ ਵੀ।
ਆਹ ਮੈਂ ਕਹਿੰਦਾ ਕਿਸ਼ਤੀ ਉਹਦੇ ਨਾਲੋਂ ਵੀ ਬੜੀ ਆ, ਇਹ ਬੜੀ ਆ ਉਹਦੇ ਨਾਲ, ਉਹਨਾਂ ਚਮਕੌਰ ਸਾਹਿਬ ਨਾਲੋਂ।
ਹੋਰ ਕਿਆ। ਹਾਂਜੀ ਹਾਂਜੀ, ਬੜੀ ਹੈ ਜੀ।
ਬੱਲੇ ਬੱਲੇ, ਇਹ ਤਾਂ ਬਹੁਤ ਬੜੀ ਆ, ਦੇਖ ਤਾਂ ਸਹੀ ਤੂੰ। ਅੱਛਾ, ਇੱਕ ਆਹ ਵੀ ਚੰਡੋਲ ਨਿਆਣਿਆਂ ਵਾਲਾ, ਜਿਹੜੀ ਕਿ ਜ਼ਿਆਦਾਤਰ ਤਾਂ ਚੰਡੋਲੇ ਨਿਆਣਿਆਂ ਵਾਸਤੇ ਜ਼ਿਆਦਾ ਖੇਲਣ ਕੁੱਦਣ ਦੀਆਂ ਚੀਜ਼ਾਂ, ਆਹ ਵੀ ਨਿਆਣਿਆਂ ਵਾਲਾ ਹੀ ਆ।
ਹਾਂਜੀ।
ਤੇ ਅੱਛਾ, ਆਹ ਚੰਡੋਲ ਤਾਂ ਸੇਮ ਹੀ ਆ ਨਾ, ਐਡਾ ਕੀ ਚਮਕੌਰ ਸਾਹਿਬ ਵੀ, ਇਹਦੇ 'ਚ ਕੋਈ ਫਰਕ ਨਹੀਂ ਹੁੰਦਾ।
ਸੇਮ ਹੈ ਸੇਮ।
ਆ ਚੱਲਦੀਆਂ ਉਹ ਲੜੀ ਜੀਪਾਂ ਹੈਂ।
ਲੜੀ ਜੀਪ।
ਅੱਛਾ, ਆਹ ਕਿਸ਼ਤੀਆਂ ਵਾਲਾ ਉੱਥੇ ਹੈਗਾ ਹੀ ਆ ਇਹ, ਹਨਾ।
ਉਹੀ ਕਿਸ਼ਤੀ ਵਾਲਾ। ਉੱਥੇ ਵੀ ਹੈਗਾ ਚਮਕੌਰੇ।
ਤੇ ਆਹ ਅਲੱਗ ਆ ਝੂਟਾ, ਆਹ ਝੂਟਾ ਅਲੱਗ ਆ, ਪਰ ਤਾਂ ਡਰ ਬਹੁਤ ਲੱਗਦਾ ਹੋਊਗਾ ਯਾਰ।
ਆਹ ਅਲੱਗ। ਹੋਰ ਕਿਆ ਜੀ।
ਹੈਂ, ਇਹ ਐਂ ਚੱਲਦਾ ਹੋਊਗਾ ਵੀ ਮੁੰਡਿਓ
ਹਾਂਜੀ ਹਾਂਜੀ, ਇਦਾਂ ਹੀ ਜੀ।
ਹੈਂ। ਆ ਜਹਾਜ਼ੇ ਵੀ ਲਾਏ ਹੋਏ ਆ ਉੱਪਰ
ਹਾਂਜੀ, ਨਿਆਣਿਆਂ ਵਾਸਤੇ ਇਹਦਾ ਜੀ।
ਨਿਆਣਿਆਂ ਵਾਸਤੇ। ਨਿਆਣਿਆਂ ਨੇ ਡਰਨਾ ਪਤਾ ਕਿੰਨਾ ਉਹਦਾ।
ਨਿਆਣਿਆਂ ਵਾਸਤੇ ਹੀ ਹੈ ਜੀ ਇਹ।
ਨਹੀਂ ਨਹੀਂ, ਇਹ ਬੜਿਆਂ ਵਾਸਤੇ ਉਹ ਨਹੀਂ, ਨਿਆਣਾ ਤਾਂ ਡਰ ਜੂਗਾ।
ਨਹੀਂ ਨਹੀਂ।
ਤੇ ਇੱਕ ਆਹ ਉਰੇ ਹੈ ਨਾ, ਆਹ ਜਾਣੀ ਕਿ ਰੇਲ ਗੱਡੀ ਬਣਾਈ ਹੋਈ ਹੈ ਨਾ।
ਰੇਲ ਗੱਡੀ।
ਅੱਛਾ, ਆ ਭੂਤ ਬੰਗਲਾ, ਭੂਤ ਬੰਗਲਾ, ਆ ਵੀ ਭੂਤ ਬੰਗਲਾ ਬਣਾਇਆ ਹੋਇਆ ਜੀ ਉਰੇ।
ਹੌਂਟਡ ਹਾਊਸ, ਭੂਤ ਬੰਗਲਾ। ਹਾਂ।
ਯਾਨੀ ਕਿ ਚਮਕੌਰ ਸਾਹਿਬ ਦੇ ਤਕਰੀਬਨ ਥੋੜ੍ਹੀਆਂ ਬਹੁਤੀਆਂ ਚੀਜ਼ਾਂ ਦਾ ਫਰਕ ਹੈਗਾ ਉਰੇ, ਹਨਾ।
ਹਾਂਜੀ ਹਾਂਜੀ।
ਤੇ ਜਿਹੜਾ ਰੇਟ ਪੁੱਛਾਂਗੇ ਉਹਨਾਂ ਨੂੰ ਬਾਈ, ਰੇਟ ਰੂਟ ਦਾ ਵੀ ਸੇਮ ਆ ਇੱਕ।
ਹਾਂਜੀ।
ਅੱਛਾ, ਉਹ ਐਂਟਰੀ ਆ ਤੇ ਆ ਬਾਹਰ ਜਾਣ ਦਾ ਰਸਤਾ ਹੈ ਨਾ।
ਆ ਐਗਜ਼ਿਟ ਆ। ਹਾਂਜੀ।
ਤੇ ਬਾਕੀ ਇਧਰ ਰੇਹੜੀਆਂ ਹੁਣ ਦੁਕਾਨਾਂ ਦਕੂਨਾਂ ਮਾੜੀਆਂ ਮੋਟੀਆਂ ਲੱਗੀਆਂ ਹੋਈਆਂ, ਸਮਾਨ ਸਮੂਨ ਜਿਹੜਾ ਬਾਈਆਂ ਨੇ ਰੱਖਿਆ ਹੋਇਆ।
ਸਮਾਨ ਸਮੂਨ ਖਰੀਦਣ ਨੂੰ। ਹਾਂਜੀ
ਵੈਸੇ ਸ਼ਾਮ ਨੂੰ ਜਿਹੜੀਆਂ ਚੀਜ਼ਾਂ ਦੇਖਣ ਵਾਲੀਆਂ ਰੌਣਕਾਂ ਸ਼ਾਮ ਨੂੰ ਹੈ, ਜਦ ਚਾਰੇ ਪਾਸੇ ਰੌਸ਼ਨੀ, ਲਾਈਟਾਂ ਚੱਲਣੀਆਂ, ਇਹ ਤਾਂ ਗੱਲ ਵੱਖਰੀ ਓ ਬਣ ਜਾਂਦੀ ਆ।
ਹਾਂਜੀ। ਹਾਂਜੀ
ਤੇ ਇੱਧਰ ਸੇਲਾਂ ਵੀ ਲੱਗੀਆਂ ਹੋਈਆਂ। ਤੇ ਚਲੋ ਬਾਕੀ ਠੀਕ ਆ, ਮਿਲਦੇ ਆ ਆਪਾਂ ਹੁਣ ਤੁਹਾਨੂੰ ਸ਼੍ਰੀ ਚਮਕੌਰ ਸਾਹਿਬ ਜਾ ਕੇ। ਤੇ ਬੋਲਟ ਦਾ ਸਮਾਨ ਲੈਣ ਆਏ ਤੇ ਉਹ ਸਾਨੂੰ ਮਿਲ ਗਿਆ, ਤੇ ਹੁਣ ਜਦੋਂ ਚੇਂਜ ਕਰਾਵਾਂਗੇ ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਮਿਲਦੇ ਹਾਂ ਆਪਾਂ ਹੁਣ ਤੁਹਾਨੂੰ ਸ਼੍ਰੀ ਚਮਕੌਰ ਸਾਹਿਬ ਜਾ ਕੇ। ਪਹਿਲਾਂ ਉਹ ਤੋਂ ਆਪਾਂ ਟਿਕਟ ਵਗੈਰਾ ਦਾ ਵੀ ਪੁੱਛ ਲਈਏ ਉਹਨਾਂ ਨੂੰ ਵੀ ਟਿਕਟ ਦਾ ਕਿਆ ਹਿਸਾਬ ਕਿਤਾਬ ਹੁੰਦਾ, ਵੀ ਕਿਵੇਂ ਆ ਕਿਵੇਂ ਨਹੀਂ, ਹੈ ਨਾ।
ਹਾਂਜੀ ਹਾਂਜੀ।
ਰੋਕ ਲਾ, ਰੋਕ ਲਈ ਵੀਡੀਓ। ਰੇਟ ਰੂਟ ਕਿਆ?
ਰੇਟ ਜੀ ਕਿਸੇ ਦਾ ਅਲੱਗ ਅਲੱਗ ਰੇਟ, ਕਿਸੇ 50 ਰੁਪਏ, ਕਿਸੇ 70 ਰੁਪਏ।
ਅੱਛਾ, ਵੱਧ ਤੋਂ ਵੱਧ ਜਾਣੀ ਕਿ 70 ਰੁਪਏ ਝੂਟੇ ਦੇ।
ਇਹ ਦੋ ਦੋ ਤਿੰਨ ਤਿੰਨ ਛੋੜ ਕੇ ਇੱਕ ਇੱਕ ਲਗਾ ਦੋ। ਹਾਂਜੀ।
ਇਹ ਬੱਚੇ ਦਾ ਵੀ?
ਬੱਚੇ ਦਾ ਅਲੱਗ ਅਲੱਗ ਰੇਟ ਹੈ ਭਾਜੀ, 50 ਰੁਪਏ ਕਿਸੇ, 30 ਰੁਪਏ ਕਿਸੇ।
ਅੱਛਾ, ਇਦਾਂ ਰੱਖਿਆ, ਵਾਹ ਜੀ ਵਾਹ।
ਸਾਰਿਆਂ ਦਾ ਅਲੱਗ ਅਲੱਗ ਰੇਟ।
ਤੁਹਾਨੂੰ ਮੈਂ ਦੱਸਿਆ ਨਹੀਂ ਵੀ ਚਮਕੌਰ ਸਾਹਿਬ ਨਾਲੋਂ ਅਲੱਗ ਚੀਜ਼ ਆ। ਕਹਿੰਦੇ ਵੀ ਕੋਈ 20 ਰੁਪਏ ਵਾਲਾ ਝੂਟਾ ਵੀ ਜਵਾਕਾਂ ਵਾਲਾ, ਕੋਈ 30 ਵਾਲਾ, ਕੋਈ 50 ਵਾਲਾ, ਕੋਈ 70 ਵਾਲਾ ਵੀ, ਝੂਟੇ ਦੇ ਹਿਸਾਬ ਦੇ ਨਾਲ।
ਵੱਡੇ ਝੂਟੇ ਨਾਲ।
ਜਵਾਕਾਂ ਵਾਲਾ ਤਕਰੀਬਨ 30 ਰੁਪਏ ਤੋਂ ਸਟਾਰਟ ਹੋ ਜਾਂਦਾ, ਕਹਿੰਦੇ 30 ਰੁਪਏ ਤੋਂ ਸਟਾਰਟ ਹੋ ਜਾਂਦਾ।
ਆਓ ਉੱਪਰ ਕਰ, ਉੱਪਰ ਕਰ।
ਚਮਕੌਰ ਸਾਹਿਬ ਤਾਂ 70 ਰੁਪਏ ਦੇ ਘੱਟੇ ਨਹੀਂ ਜੀ, 50 ਰੁਪਏ 70 ਰੁਪਏ ਤੋਂ ਕੋਈ ਵੀ ਘੱਟ ਉੱਥੇ ਹੈ ਨਹੀਂ। ਬਹੁਤ ਵਧੀਆ। ਚਲੋ ਚੱਲਦੇ ਹਾਂ ਆਪਾਂ ਹੁਣ ਤੁਹਾਨੂੰ ਸ਼੍ਰੀ ਚਮਕੌਰ। ਪਹੁੰਚ ਗਏ ਜੀ ਅਸੀਂ ਆਪਣੇ ਜੰਡ ਕੋਲ। ਤੇ ਹੋਰ ਫਿਰ ਕਿਵੇਂ ਹਾਲੇ ਵਾਲੇ, ਕਿਵੇਂ ਕੰਮ ਕਾਰ ਚੱਲਦਾ ਹੈ?
ਵਧੀਆ ਵਧੀਆ। ਬਸ ਵਧੀਆ।
ਇੱਕ ਕੰਮ ਆ ਮੇਰੇ ਕਰਕੇ ਜੇ ਕਰ ਦਵੇਂ ਉਹ ਤੋਂ ਬੋਲਡਰ ਚੇਂਜ ਕਰਾਉਣਾ ਸਮਾਨ ਦਾ,
ਹਾਂਜੀ ਹਾਂਜੀ। ਕਰ ਦਾਂਗੇ ਜੀ।
ਕਰ ਦੂੰਗਾ, ਪੱਕੀ ਗੱਲ ਆ?
ਹਾਂ ਹਾਂ, ਅੱਧਾ ਅੱਧਾ ਘੰਟਾ ਬਸ।
ਜਵਾਬ ਨਾ ਦੇ ਦੀ। ਕਿੰਨਾ ਟਾਈਮ ਲੱਗੂ? ਪੂਰਾ ਅੱਧਾ ਘੰਟਾ। ਪਹਿਲਾਂ ਇਹਦਾ ਕੰਮ ਕਰਨਾ।
ਫਾਇਦਾ।
ਖੜੇ ਆ ਜੀ ਅਸੀਂ ਸੈਣੀ ਆਟੋ। ਇੱਥੇ ਗਲਤ ਲਿਖਤਾ ਜੀ ਸੈਣੀ, ਇੱਥੇ ਲਿਖਣਾ ਚਾਹੀਦਾ ਜਰਨੈਲ ਆਟੋ। ਕੋਈ ਨਹੀਂ ਜਰਨੈਲ, ਕੋਈ ਦਿਨ ਇਹੋ ਜਿਹਾ ਆਊਗਾ, ਸਾਹਮਣੇ ਜਿਹੜੀ ਦੁਕਾਨ ਆ ਉਹ ਜਿੰਦਾ ਲੱਗਿਆ ਦਿਖਾ, ਉਹ ਆਪਾਂ ਨੇ ਲੈ ਲੈਣੀ।
ਠੀਕ ਹੈ।
ਤੂੰ ਪਰਵਾਹ ਨਾ ਕਰ, ਜਿੱਦਾਂ ਲੈ ਲਈ ਇਹ ਬੰਦਾ ਆਪਣੇ ਘਰ ਬਿਠਾ ਲਾ। ਪਰਵਾਹ ਨਾ ਕਰ, ਕੋਈ ਦਿਨ ਆਊਗਾ ਤੇਰਾ, ਤੂੰ ਪਰਮਾਤਮਾ ਤੇਰੀ ਜ਼ਰੂਰ ਸੁਣੂਗਾ। ਤੂੰ ਨਾਲੇ ਨੂੰ ਤੰਗ ਪਰੇਸ਼ਾਨ ਨਾ ਕਰਿਆ ਕਰ ਬਾਈ।
ਨਹੀਂ ਆ।
ਲਾ ਜੀ ਲੱਗੇ ਹੁਣ ਅਸੀਂ ਪਟਈਆ ਕਰਨ। ਤੇ ਨਟ ਖੋਲ੍ਹਦੇ ਮੈਂ ਕਹਿੰਦਾ ਪੈਰ ਲੋਟ ਨਹੀਂ ਆਉਂਦਾ ਮੇਰਾ, ਇਹ ਸਾਲਾ ਦੁਖਣ ਲੱਗ ਗਿਆ।
ਹੂੰ।
ਉਹ ਮੈਂ ਕਹਿੰਦਾ ਪਾਣੀ ਪਾ ਲਾ।
ਉਹ ਟੈਨਸ਼ਨ ਵਾਲਾ ਹੁੰਦਾ ਹੀ ਆ ਫੁੱਲ।
ਹਾਂ
ਉਹ ਉਹਦੀ ਬਹੁਤ ਗਰਮ ਆ ਕਹਿੰਦੇ।
ਬੱਲੇ ਬੱਲੇ, ਅੱਗ ਲੱਗੀ ਪਈ ਆ, ਕਹਿੰਦਾ ਠੰਡਾ ਇਹ।
ਉਹ 12 13 ਪਾਲਾ ਜੁੱਤ 12 13।
12 ਨੰਬਰ ਦਾ ਪਾਲਾ 12 13 ਦਾ। ਹੁਣ ਕਿਆ ਕਰਾਉਣਾ ਇਹਦਾ?
ਤੂੰ ਨਾ ਆਹ ਕਰਕੇ ਮਾੜੀ ਗੱਲ ਸੁਣ ਮੇਰੀ, ਆਹ ਕਰਕੇ ਰੋਟੀ ਖਾ ਤੂੰ।
ਰੋਟੀ ਵੀ ਨਹੀਂ ਖਾਧੀ ਹਾਲੇ ਤੱਕ?
ਠੀਕ ਹੈ, ਕਿੱਥੇ ਖਾਧੀਆਂ ਨੇ?
ਤਾਂ ਖਾਧੀ ਫਿਰ ਕਾਹਦਾ ਕੰਮ ਆ ਇਹ?
ਭਾਈ ਮੈਂ ਤਾਂ ਹੈਰਾਨ ਆ ਮੈਂ ਇਹਦੇ ਤੋਂ ਯਾਰ।
ਕੰਮ ਤੈਨੂੰ ਲੱਗਦਾ ਵੀ ਰੁਕਦੇ ਹੁੰਦੇ ਆ?
ਉਹ ਲੱਸੀ ਪੀ ਲਈ ਮੈਂ ਵੀਰੇ ਯਾਰ,
ਉਹ ਫਿਰ ਲੱਸੀ ਨਾਲ ਢਿੱਡ ਭਰਿਆ ਆ ਉਹ। ਉਹ ਠੀਕ ਆ, ਕੋਈ ਗੱਲ ਨਹੀਂ, ਤੂੰ ਨਿਆਣੇ ਨੂੰ ਨਾ ਝਿੜਕਿਆ ਕਰਨ ਵਾਲੇ।
ਨਹੀਂ ਝਿੜਕਦਾ ਨਹੀਂ ਵੀਰੇ, ਮੈਂ ਫਿਕਰ ਆ, ਮੈਂ ਤਾਂ ਹੀ ਕਰਦਾ।
ਆਏ ਓਏ ਰੱਬਾ, ਇਹ ਤੇਰਾ ਫਿਕਰ ਓਏ, ਉਹ ਤੇਰਾ ਫਿਕਰ ਕਰਦਾ ਓਏ ਤੇਰਾ ਉਸਤਾਦ।
ਇਹ ਕੋਈ ਇੱਕ ਨਾ ਨਹੀਂ ਕਹਿੰਦਾ ਹੈਗਾ।
ਗੱਲ ਉਹਦੀ ਵੀ ਠੀਕ ਆ, ਉਹਨੂੰ ਫਿਕਰ ਆ, ਉਹਨੂੰ ਪਤਾ ਹੀ ਹੈ ਤੈਨੂੰ ਬਿਮਾਰ ਠਮਾਰ ਹੋ ਗਿਆ, ਕੰਮ ਅੱਧੇ ਰੁਲ ਜਾਣੇ ਆ। ਕੰਮ ਪਤਾ ਉਹਨੂੰ। ਇਹ ਭਾਈ ਫਿਕਰ ਹੋਣਾ ਵੀ ਚਾਹੀਦਾ ਉਸਤਾਦ ਦਾ।
ਕੰਮ ਤਾਂ ਵੀਰੇ ਹੋਈ ਹੋਈ ਆ।
ਕੰਮ ਨਹੀਂ ਰੁਕਣੇ, ਕੰਮ ਤੇਰੀ ਗੱਲ ਪੱਕਾ ਰੁਕਣਾ ਹੀ ਨਹੀਂ ਹੈ। ਕਿੰਨਾ ਟਾਈਮ ਲੱਗੂਗਾ ਇਹਨੂੰ?
ਹਾਂਜੀ ਬਾਪੂ ਜੀ। 10 ਮਿੰਟ, 10 ਮਿੰਟ ਜਾਂ
ਇਹ ਤੇ ਪਹਿਲਾਂ ਵੀ ਇੱਕ ਵਾਰ ਕਰਦੇ ਇਹਨੂੰ ਸੈਟਮੈਂਟ ਜਾਂ ਫਿਰ।
10-15 ਮਿੰਟ। ਇਹ ਜੜ ਤੋਂ ਖੋਲਣਾ ਹੈ, ਇਹ ਜੜ ਤੋਂ ਵੀ ਖੋਲਣਾ ਪੈਣਾ।
ਉਹ ਬਾਈ।
ਹਾਂ ਹਾਂ, ਉਹ ਖੋਲ ਦੂੰ।
ਹਾਂ ਬਾਈ ਜੀ, ਕਰ ਦੋ ਫਿਰ ਸੈੱਟ ਜਾਂ।
ਹਾਂਜੀ ਹਾਂ ਹਾਂ, ਓਕੇ ਆ ਜੀ। ਇਹ ਕਿੱਕ ਮਾਰੋ ਬਸ, ਮਾਰੋ ਕਿੱਕ, ਸਟਾਰਟ ਆ ਇਹ।
ਹਾਂ। ਬਾ ਮਾਰੋ ਕਿੱਕ ਫਿਰ।
ਇਹਨੂੰ ਵੀ ਤਾਂ ਕੁਝ ਨਹੀਂ ਹੋਇਆ। ਲਾ ਤੂੰ ਇੱਧਰ ਨੂੰ ਗੇੜਾ, ਇਹਨੂੰ ਭਜਾ ਇੱਧਰ ਨੂੰ, ਛੱਡ ਬਿਨਾ ਗੇਅਰ ਗੂਰ ਤੇ। ਹੈ ਟਾਈਮਿੰਗ ਚੈਨ,
ਟਾਈਮਿੰਗ ਚੈਨ ਸੈੱਟ ਅੱਜ ਨਹੀਂ ਪੈਣਾ ਵੀਰੇ, ਕੱਲ ਨੂੰ ਪਊਗਾ।
ਟਾਈਮਿੰਗ ਚੈਨ ਕੱਲ੍ਹ ਨੂੰ ਪਾ ਦੂੰਗਾ।
ਕੱਲ੍ਹ ਨੂੰ ਪਾ ਦਿਓ।
ਹਾਂ, ਹਾਂ
ਦਊਂਗੇ ਪਾ ਕੇ ਫਿਰ ਲੈ ਜਾਣਾ, ਉਹ ਕੱਲ੍ਹ ਨੂੰ ਆ ਜੂਗੇ।
ਹਾਂ ਵੀਰੇ, ਤੈਨੂੰ ਜ਼ੀਰੋ ਕਰਕੇ ਦਊਂਗਾ।
ਹੁਣ ਲੈ ਜਵੇ ਇਹ।
ਲੈ ਜਾ, ਹੁਣ ਲੈ ਜਾ,
ਕੱਲ੍ਹ ਨੂੰ ਆ ਜੀ ਫਿਰ ਸਾਜਰੇ ਕਰਵਾ ਦੂੰਗਾ।
ਆ ਜੰਤਰ।
ਕੋਈ ਗੱਲ ਨਹੀਂ, ਲੈ ਜਾ। ਲਾ ਵੀ ਆਪਾਂ ਨੇ ਮੋਟਰਸਾਈਕਲ ਵੇਚਤਾ। ਇਹ ਗੱਲ ਬਣੀ ਸੋਹਣੀ, ਲੈ ਜਾ ਭਾਈ। ਚੱਕ ਮੈਂ ਕਿਹਾ ਵੀਰੇ ਜਿਹਨੂੰ ਮਰਜ਼ੀ ਭੇਜ ਦੂੰ, ਕੋਈ ਪ੍ਰੋਬਲਮ ਨਹੀਂ।
ਕੱਲ੍ਹ ਨੂੰ ਫਿਰ ਮੁੰਡਾ ਆ ਜੂਗਾ ਇਹ।
ਕਿੱਕ ਮਾਰ, ਸਟਾਰਟ ਕਰਕੇ ਦੇਖੋ ਜੀ। ਦੇਖ ਲੈ, ਗੇੜਾ ਲੈ ਲਿਆ।
ਹੋਰ ਮੈਂ ਵੀਰੇ
ਗੇੜਾ ਗੂੜਾ ਤਾਂ ਲਓ।
ਕੱਲ੍ਹ ਸ਼ਨੀਵਾਰ ਨੂੰ ਨਾ, ਸ਼ਨੀਵਾਰ ਨੂੰ ਤਾਂ
ਇੱਧਰ ਦੇ ਨਵਾਂ ਪੁਰਾਣਾ ਕਰ ਲਾ, ਬਾਈ ਦੇ ਘਰਾਂ ਦੇ ਲੈ ਕੇ ਗਿਆ ਵਧੀਆ।
ਹਾਂ।
ਹੈ ਪਤਾ ਕੀ ਗੱਲ ਹੈ, ਸੱਤ ਜਾ ਕੇ ਮੇਰੇ ਨੂੰ ਲਾ ਦੂੰ ਮੈਂ, ਇਹ ਗੱਲ ਕਹਿਣਾ ਤੈਨੂੰ ਮੈਂ।
ਇਹ ਤਾਂ ਤੜਕੀ ਆ ਜਾਣਾ ਤੇਰੇ ਕੋਲ।
ਹਾਂਜੀ ਵੀਰੇ, ਹਾਂ ਬਾ ਇੱਕ ਚੈਨ ਰਹਿ ਗਿਆ ਬਸ ਹੁਣ।
ਲੈ ਜੀ, ਆ ਰਹਿ ਗਿਆ ਤਾਂ ਚੈਨ, ਬਾਕੀ ਬਾਈ ਨੇ ਮਾਰ ਕੇ ਕਿੱਕ ਕਰ ਦਿੱਤਾ ਸਟਾਰਟ ਬੁਲਟ। ਤੇ ਬਾਕੀ ਚਲੋ ਠੀਕ ਹੈ ਜੀ, ਮਿਲਦੇ ਆਪਾਂ ਹੁਣ ਤੁਹਾਨੂੰ ਕਿਸੇ ਹੁਣ ਅਗਲੇ ਬਲੌਗ ਦੇ ਵਿੱਚ ਜੀ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾ 'ਚ ਰੱਖੇ ਜੀ।